ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ ਵੀ ਸਾਰਿਆਂ ਦਾ? Welcome back to my vlog. ਅੱਜ ਆਪਾਂ ਵੈਸੇ ਹੀ ਨਾਰਮਲ ਰੂਟੀਨ ਆ, ਤੁਹਾਨੂੰ ਦਿਖਾਉਣਾ। ਕਬੂਤਰ ਆਪਣੇ ਛਤਰੀ ਤੇ ਬੈਠੇ ਆ। ਇੱਧਰ ਜੋੜੇ ਲੱਗੇ ਹੋਏ ਆਪਣੇ, ਆਂਡਿਆਂ ਤੇ ਬੈਠੇ ਹੋਏ ਆ ਕਬੂਤਰ। ਖੁੱਡੇ ਸਾਫ਼ ਕੀਤੇ ਸੀ ਮੈਂ। ਇਹਦੇ ਅੰਦਰ ਪਰਾਲੀ ਪਾ ਤੀ ਸੀ, ਮੀਂਹ ਆਇਆ ਸੀ। ਜੋੜੇ ਲੱਗੇ ਆ। ਆਹ ਜੋੜਾ ਹੁਣ ਲਾਇਆ ਮੈਂ, ਕਮਾਂਡਲੀ ਕਬੂਤਰੀ ਆ, ਦੂਜਾ ਕਬੂਤਰ ਆ। ਆਹ ਕਬੂਤਰ ਆਂਡਿਆਂ ਤੇ ਬੈਠਾ, ਇਹਦੀ ਕਬੂਤਰੀ ਆ ਉੱਤੇ ਬੈਠੀ ਆ, ਛਾਪ ਵਾਲੇ ਦੀ ਧੀ ਆ ਇਹ। ਤੇ ਬਾਕੀ ਕੁਛ ਜੋੜੇ ਉੱਧਰ ਲਾਏ ਆ। ਅੱਜ ਜਿਹੜਾ ਮੇਨ ਚੀਜ਼ ਆ, ਅੱਜ ਆਪਾਂ ਕਬੂਤਰਾਂ ਦੀਆਂ ਨਾ ਦਵਾਈਆਂ ਮੰਗਾਈਆਂ ਸੀ, ਉਹ ਤੁਹਾਨੂੰ ਦਿਖਾਉਣੇ ਅੱਜ ਕੀ ਕੀ ਮੰਗਾਇਆ ਆਪਾਂ। ਇੱਧਰ ਕਬੂਤਰ ਨੇ ਬੱਚਾ ਕੱਢ ਲਿਆ, ਇੱਕ ਹੀ ਬੱਚਾ ਕੱਢਿਆ ਇਹਨੇ। ਆਹ ਕਬੂਤਰੀ ਆ, ਆਹ ਕਬੂਤਰ ਆ, ਇਹਦੇ ਨਾਲ ਇੱਕ ਬੱਚਾ ਇਹਨੇ ਕੱਢ ਲਿਆ। ਆਹ ਜੋੜਾ ਲੱਗਿਆ ਹੋਇਆ, ਇਹਨੇ ਆਂਡੇ ਧਰਨੇ ਆ ਅਜੇ। ਆਹ ਆਂਡਿਆਂ ਤੇ ਬੈਠਾ ਹੋਇਆ ਕਬੂਤਰ। ਇਹ ਦੋਵੇਂ ਹੀ ਲਾਲ ਆ, ਫਿੱਕਾ ਲਾਲ ਆ, ਆਹ ਗੂੜ੍ਹਾ ਲਾਲ ਆ, ਖੱਟੀਆਂ ਅੱਖਾਂ ਦਾ। ਇੱਧਰ ਬੱਚੇ ਪਲੀ ਜਾਂਦੇ, ਇੱਕ ਬੱਚਾ ਮੈਂ ਹੱਥ ਤੇ ਪਾਲਦਾ ਪਿਆ। ਆਹ ਬੱਚਾ ਇੱਕ ਹੱਥ ਤੇ, ਪਿੱਛੇ ਜਿਹੜਾ ਕਾਲਾ ਜਿਹਾ, ਪਤਾ ਨਹੀਂ ਹੁਣ ਗੋਲਾ ਮੰਨਦਾ ਹੈ ਕਿ ਲਾਲ ਮੰਨਦਾ, ਅਜੇ ਕੱਖ ਨਹੀਂ ਪਤਾ। ਉਹਨੂੰ ਹੱਥ ਤੇ ਪਾਲੀ ਜਾਂਦਾ ਮੈਂ। ਇੱਧਰ ਵੀ ਆਂਡਿਆਂ ਤੇ ਬੈਠਾ ਕਬੂਤਰ। ਆਹ ਬੱਚੇ ਬਸ ਅੱਜ ਕੱਢ ਲਏ, ਕੱਲ੍ਹ ਕੱਢ ਲਏ, ਕੋਈ ਪਤਾ ਨਹੀਂ ਇਹਦਾ। ਇੱਧਰ ਮੌਜੀ ਦਾ ਜੋੜਾ ਲਾਇਆ ਇਹਦੇ ਨਾਲ। ਆਹ ਕਬੂਤਰ ਆਂਡਿਆਂ ਤੇ ਬੈਠਾ। ਆਹ ਇੱਧਰ ਯਾਰ ਵਾਲੀ ਕਬੂਤਰੀ ਆ ਤੇ ਇੱਕ ਕਬੂਤਰ ਆ। ਕਬੂਤਰ ਹੀ ਬੇਲੀ ਮੇਰੇ ਦਾ ਉਹਦਾ ਹੀ ਆ। ਇੱਧਰ ਜੋੜਾ ਲੱਗਾ ਇੱਕ, ਇੱਕ ਇੱਧਰ ਡੱਬਿਆਂ ਦਾ ਜੋੜਾ ਲੱਗਾ। ਇੱਕ ਥੱਲੇ ਵੱਡੇ ਪੱਲੇ ਵਾਲਾ ਕਬੂਤਰ ਆ ਤੇ ਨਾਲ ਉਹਦੇ ਕਬੂਤਰੀ ਆ।
ਇੱਧਰ ਇੱਕ ਵੱਡੇ ਪੱਲੇ ਵਾਲੇ ਦਾ ਜੋੜਾ ਤੇ ਨਾਲ ਇੰਡੀਆ ਵਾਲੀ ਕਬੂਤਰੀ ਆ। ਇੱਧਰ ਫੇਰ ਡੱਬਿਆਂ ਦੇ ਜੋੜੇ ਆ ਗਏ, ਡੱਬੇ। ਤੇ ਐਤਕੀਂ ਬੱਚੇ ਖੈਰ ਇਹਨਾਂ ਨੇ ਚੀਨੇ ਹੀ ਕੱਢੇ ਆ, ਬਾਕੀ ਵੇਖੋ ਕੀ ਬਣਦਾ। ਇੱਧਰ ਥੱਲੇ ਐਕਸਟਰਾ ਕਬੂਤਰ ਆ ਜਿਹੜੇ, ਉਹ ਸਰਦੀਆਂ ਕਰਕੇ ਮੈਂ ਇੱਧਰ ਕੀਤੇ ਹੋਏ ਆ। ਜਿਹੜਾ ਮੇਨ ਚੀਜ਼ ਆ, ਜਿਹਦੇ ਲਈ ਆਪਾਂ ਵਲੌਗ ਬਣਾਉਣ ਲੱਗੇ ਆ, ਉਹ ਤੁਹਾਨੂੰ ਦਿਖਾਉਣਾ ਮੈਂ। ਆਪਣੇ ਆਇਆ ਕਬੂਤਰਾਂ ਦਾ ਸਮਾਨ, ਦਵਾਈਆਂ ਮੰਗਾਈਆਂ ਸੀ ਮੈਂ, ਉਹ ਆਈਆਂ। ਇਹ ਤੁਹਾਨੂੰ ਅੰਦਰ ਚੱਲ ਕੇ ਦਿਖਾਉਣਾ ਮੈਂ। ਕੀ ਕੀ ਆਇਆ ਬਈ। ਪਿੱਛੇ ਬੈਕਗਰਾਉਂਡ ਨੂੰ ਮਾਈਂਡ ਨਾ ਕਰਿਓ, ਇਦਾਂ ਦਾ ਹੀ ਆ। ਆ ਗਿਆ ਵੀ ਸਮਾਨ, ਆ ਗਿਆ ਸਮਾਨ। 4 in 1 tablet. ਇਹ ਕਬੂਤਰਾਂ ਦਾ ਕੋਰਸ ਕਰਾਉਣਾ ਸਾਰਿਆਂ ਦਾ, ਵੀ ਜੇ ਕੋਈ ਬਿਮਾਰ ਸ਼ਮਾਰ ਹੋਇਆ। ਗਲੂਕੋਜ਼, ਇਹ ਡਾਈਆਂ ਵੇਲੇ ਕੰਮ ਆਊਗਾ ਆਪਣੇ, ਜਦੋਂ ਕਬੂਤਰ ਦੀਆਂ ਡਾਈਆਂ ਕਰਾਵਾਂਗੇ। ਆਲ ਇਨ ਵਨ ਪਾਊਡਰ, ਇਹ ਕਬੂਤਰ ਦਾ ਕੋਰਸ ਕਰਾਉਣਾ ਆਪਾਂ।
ਕਬੂਤਰ ਦਾ ਕੋਰਸ ਕਰਾਉਣਾ ਇਹਦਾ ਆਲ ਇਨ ਵਨ ਦਾ, ਸਰਦੀਆਂ ਤੋਂ ਪਹਿਲਾਂ ਪਹਿਲਾਂ। ਫਿਰ ਉਹਦੇ ਨਾਲ ਕੀ ਆ, ਕਬੂਤਰ ਨੂੰ ਕੋਈ ਮਾੜੀ ਮੋਟੀ ਬਿਮਾਰੀ ਸ਼ਮਾਰੀ ਹੋਵੇ ਤਾਂ ਉਹ ਚੱਕੀ ਜਾਂਦੀ ਆ, ਤੇ ਸਾਰੀਆਂ ਸਰਦੀਆਂ ਫਿਰ ਆਪਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਪਰਵਾਹ ਨਹੀਂ। All in one powder, Ideal Pills, ਇਹ ਆਪਾਂ ਦੇਣੀਆਂ ਨੇ ਕਬੂਤਰਾਂ ਨੂੰ ਜਦੋਂ ਕਬੂਤਰ ਝਾੜੇ ਪੈ ਗਏ, ਤੇ ਝਾੜੇ ਪੈਣ ਤੋਂ ਬਾਅਦ ਫਿਰ ਜਦੋਂ ਕਬੂਤਰ, ਜਦੋਂ ਆਪਾਂ ਖੰਭ ਪਟਾਈ ਕਰਨੀ ਆ, ਖੰਭ ਪਟਾਈ ਤੇ ਫਿਰ ਉਦੋਂ ਆਪਾਂ ਇਹਨਾਂ ਨੂੰ ਦਿਆਂਗੇ, ਤੇ ਜਿਹਦੇ ਨਾਲ ਕਬੂਤਰ ਇੱਕ ਤੇ ਰਿਕਵਰੀ ਛੇਤੀ ਕਰੂਗਾ, ਖੰਭ ਵਧੀਆ ਆ ਜਾਣਗੇ ਤੇ ਅੰਦਰੋਂ ਹੈਲਦੀ ਰਹੂਗਾ, ਵੀ ਖੂਨ ਖਾਨ ਜਿਹੜਾ ਹੁੰਦਾ ਇਹ ਮਿਹਦਾ ਮੁੱਦਾ ਐਨ ਓਕੇ ਰਿਪੋਰਟ ਹੋ ਜਾਊਗਾ ਉਹਦਾ। ਤੇ ਲਾਸਟ ਤੇ ਮੈਡੀਵਰਮ ਡੀਵਾਰਮਿੰਗ ਲਈ। ਇਨਵੋਇਸ ਨਹੀਂ ਭੇਜੀ ਇਹਨਾਂ ਨੇ, ਖੈਰ ਡੱਬਾ ਖਾਲੀ, ਇਨਵੋਇਸ ਨਹੀਂ ਭੇਜੀ। ਇਹਦੇ ਆਪਣੇ ਲੱਗੇ ਸੀ 100 ਕੁਛ ਡਾਲਰ, ਮੈਨੂੰ ਚੰਗੀ ਤਰ੍ਹਾਂ ਨਹੀਂ ਪਤਾ, ਇੰਨੇ ਕੁ ਸੀ। ਹਾਂ, ਡੱਬੇ 'ਚ ਪਾ ਦਿੰਨੇ ਆਪਾਂ। ਹੁਣ ਇਹਨਾਂ ਦੀ ਨਾ ਆ ਵਧੀਆ ਹੋ ਗਈ ਡਿਲੀਵਰੀ। ਪਹਿਲਾਂ ਕੀ ਹੁੰਦਾ ਹੁੰਦਾ ਸੀ ਮਿੱਤਰੋ, ਇਹਨਾਂ ਤੇ ਨਾ ਮੈਂ ਜੈਡਸ ਵਾਲਿਆਂ ਦੇ ਕੁਝ ਆਰਡਰ ਕਰਦਾ ਸੀ ਨਾ, ਦੋ ਦੋ ਮਹੀਨਿਆਂ ਦਾ ਨਹੀਂ, ਦੋ ਦੋ ਵੀਕ ਨਹੀਂ ਆਉਂਦਾ ਹੁੰਦਾ ਸੀ ਸਮਾਨ। ਐਤਕੀ ਮੈਂ ਆ ਸੰਡੇ ਕਿ ਖਰੇ ਮੰਡੇ ਕੀਤਾ ਆਰਡਰ, ਦੀਵਾਲੀ ਵਾਲੇ ਦਿਨ, ਨਹੀਂ, ਸੰਡੇ ਆਰਡਰ ਕੀਤਾ, ਤੇ ਤੁਸੀਂ ਦੇਖ ਲਓ ਥਰਸਡੇ ਨੂੰ ਦਵਾਈ ਆ ਗਈ ਘਰੇ ਸਾਰੀ ਕਬੂਤਰਾਂ ਦੀ। ਚਲੋ, ਇੰਨੀ ਕੁ ਸੀ, ਤੇ ਬਾਕੀ ਰੂਟੀਨ ਜੋ ਸ਼ਾਮ ਦੀ ਚੱਲੇਗੀ, ਤੁਹਾਨੂੰ ਉਹ ਵੀ ਦੱਸਾਂਗੇ ਆਪਾਂ ਦਾਣਾ ਪਾਣੀ ਕਿਵੇਂ ਕਰਦੇ ਆ। ਇੱਕ ਜਿਹੜਾ ਬੱਚਾ ਤੁਹਾਨੂੰ ਮੈਂ ਦੱਸਿਆ ਸੀ, ਪਤਾ ਨਹੀਂ ਹੁਣ ਉਹ ਨੀਲਾ ਬੰਦ ਆ ਕਿ ਲਾਲ ਬੰਦ ਆ, ਉਹਨੂੰ ਹੱਥ ਨਾਲ ਫੀਡ ਦੇਈਦੀ ਆ। ਤੁਹਾਨੂੰ ਮੈਂ ਦੱਸਾਂਗਾ ਸਭ ਤੋਂ ਇੱਕ ਉਹ ਬੱਚਾ ਮੈਂ ਇੱਕ ਦਿਨ ਦਾ ਬੱਚਾ ਹੱਥ ਤੇ ਪਾਲ ਰਿਹਾ। ਵੀ ਬੰਦੇ ਕਹਿ ਦਿੰਦੇ ਆ ਨਾ ਵੀ ਇੱਕ ਦਿਨ ਦਾ ਬੱਚਾ ਬਚਦਾ ਨਹੀਂ, ਯੇ ਵੋ, ਵੀ ਬਾਕੀ ਤਾਂ ਖੈਰ ਰੱਬ ਉਮਰ ਦਿੰਦਾ ਬੰਦੇ ਜਾਨਵਰਾਂ ਦੀ, ਬੰਦਿਆਂ ਦੀ, ਸਾਰਿਆਂ ਦੀ ਡੋਰ ਤੇ ਰੱਬ ਹੱਥ ਹੀ ਹੁੰਦੀ ਆ। ਪਰ ਜੇ ਰੱਬ ਨੇ ਉਮਰ ਵਧਾਈ ਹੋਵੇ ਤਾਂ ਕਿੱਦਾਂ ਬਚਾ ਸਕਦੇ ਆ ਆਪਾਂ, ਮੈਂ ਤੁਹਾਨੂੰ ਇੱਕ ਚੀਜ਼ ਦੱਸੂਗਾ ਤੇ ਉਹੀ ਦੇ ਰਿਹਾ ਮੈਂ ਪਿਛਲੇ 5 ਦਿਨਾਂ ਤੋਂ। 5 ਦਿਨਾਂ ਦਾ ਬੱਚਾ ਏ ਉਹ, 4-5 ਦਿਨਾਂ ਦਾ, ਤੇ ਬਹੁਤ ਵਧੀਆ ਗਰੋਥ ਕਰ ਰਿਹਾ, ਵਧੀਆ ਐਨ ਓਕੇ ਰਿਪੋਰਟ ਆ ਬੱਚਾ, 19-21 ਤੱਕ ਨਹੀਂ ਹੈਗਾ।
ਓਕੇ ਰਿਪੋਰਟ ਆ। ਉਹ ਤੁਹਾਨੂੰ ਸ਼ਾਮੀਂ ਜਦੋਂ ਆਪਾਂ ਉਹਨੂੰ ਫੀਡ ਦੇਣ ਲੱਗੇ, ਉਹ ਦੱਸੂੰਗਾ ਕਿੱਦਾਂ ਦੇਣੀ ਆ ਤੇ ਕੀ ਸ਼ੈ ਆ। ਜੇ ਤੁਹਾਡੇ ਕੋਲ ਵੀ ਇਦਾਂ ਦਾ ਇਹ ਕੋਈ ਜ਼ਰੂਰੀ ਬੱਚਾ ਬਚਾਉਣਾ ਤੁਸੀਂ, ਵੀ ਜਿਹਦਾ ਕੁਝ ਵੀ ਹੋ ਜਾਂਦਾ, ਬੱਚਾ ਬਚਾਉਣਾ, ਉਹ ਚੀਜ਼ ਦਿਓ ਤੇ ਤੁਹਾਡੇ ਬੱਚੇ ਹੈਲਦੀ ਵਧੀਆ ਰਿਕਵਰ ਕਰੇਗਾ, ਵਧੀਆ ਤਿਆਰ ਹੋ ਜਾਊਗਾ। ਚਲੋ ਠੀਕ ਆ ਜੀ, ਓਕੇ ਮਿੱਤਰੋ, thank you. ਮਿਲਦੇ ਆ ਸ਼ਾਮ ਦੀ ਰੂਟੀਨ ਤੋਂ ਬਾਅਦ। ਹਾਂਜੀ ਮਿੱਤਰੋ, welcome back. ਹੁਣ ਤੁਹਾਨੂੰ ਦਿਖਾਉਣਾ ਮੈਂ ਨਾ ਆਪਣੇ ਕਬੂਤਰਾਂ ਨੂੰ ਦੇਣੇ ਆ ਛੋਲੇ, ਛੋਲੇ ਕਹੀ ਜਾਨਾ, ਅਨਾਰ। ਇੱਧਰ ਬੱਚਿਆਂ ਨੂੰ ਦੇਣੇ ਆ, ਫੇਰ ਇੱਕ ਉਹ ਉੱਧਰ ਮੌਜੀ ਕਬੂਤਰੀ ਬੈਠੀ ਆ, ਉਹ ਬੈਠੀ, ਉਹਨੂੰ ਦੇਣੇ ਆ, ਤੇ ਇੱਕ ਅੱਧੇ ਕਬੂਤਰ ਨੂੰ ਹੋਰ ਦੇਣਾ। ਆ ਬੱਚੂ। ਆਹ ਬੱਚਾ ਤੇ ਇੰਨਾ ਪਿਆਰਾ ਨਾ ਮਿੱਤਰੋ, ਕਹਿੰਦਾ ਮੂੰਹ ਖੋਲ ਕੇ ਕਹਿੰਦਾ ਵੀ ਸਿੱਟੀ ਚੱਲ ਮੇਰੇ ਅੰਦਰ ਜੋ ਸਿੱਟਣਾ ਈ। ਸੋ ਆਪਾਂ ਵੀ ਫਿਰ ਸਿੱਟੀ ਜਾਂਦੇ ਆ। ਆਹ ਦੇਖੋ, ਆਹ ਵੀ ਲਈ ਜਾਂਦਾ, ਹੁਣੇ ਹੋਰ ਵੀ ਆਉਣਗੇ। ਐਡੇ ਚੰਦਰੇ ਕਬੂਤਰ ਨੇ ਨਾ। ਇੱਕ ਨੂੰ ਦੇ ਦਿੱਤੇ ਆਪਾਂ, ਹੁਣ ਦੇਣਾ ਦੂਜੇ ਨੂੰ। ਆਹ ਹੈ ਆਪਣਾ ਧਮੋਟ ਵਾਲਾ ਬੱਚਾ, ਧਮੋਟ ਵਾਲੇ ਕਬੂਤਰ ਦਾ ਬੱਚਾ ਇਹ। ਹੁਣ ਇਹਨੂੰ ਦੇਣੇ ਆ। ਜ਼ਿਆਦੇ ਨਹੀਂ, ਇੰਨੇ ਇੰਨੇ ਹੀ ਦੇਣੇ ਆ।
ਆ ਗਿਆ ਆਪਣਾ ਧਮੋਟ ਵਾਲਾ ਦੂਜਾ ਕਬੂਤਰ। ਮੈਂ ਮਿੱਤਰੋ ਜ਼ਿਆਦਾ ਵੱਡਾ ਬੱਚਾ ਕਰਦਾ ਨਹੀਂ ਹੁੰਦਾ। ਕੋਸ਼ਿਸ਼ ਮੇਰੀ ਇਹੀ ਹੁੰਦੀ ਵੀ ਐਡਾ ਕੁ ਬੱਚਾ ਚੱਕ ਕੇ ਕਬੂਤਰੀ ਨੂੰ ਥੋੜ੍ਹੀ ਜਿਹੀ ਰਿਲੈਕਸ ਮਿਲ ਜੇ, ਵੀ ਉਹ ਆਪਦਾ ਦੂਜੀ ਝੋਲੀ ਤਿਆਰ ਕਰ ਲੇ। ਜਦੋਂ ਕਬੂਤਰੀ ਨੇ ਆਂਡੇ ਧਰਤੇ, ਮੈਂ ਬੱਚੇ ਚੱਕ ਲੈਣੇ ਆ। ਆਪਾਂ ਦੂਣਾ ਜ਼ੋਰ ਨਹੀਂ ਮਾਰਨਾ ਕਬੂਤਰਾਂ ਤੇ। ਵੀ ਕਈ ਬੰਦੇ ਕੀ ਹੁੰਦੇ ਆ ਵੀ ਜਿੰਨਾ ਚਿਰ ਪਲਦੇ ਨਹੀਂ, ਹਰ ਆਪਦਾ ਆਪਦਾ ਹਿਸਾਬ ਆ ਬੰਦੇ ਦਾ। ਆਪਾਂ ਜ਼ਿਆਦਾ ਜ਼ੋਰ ਨਹੀਂ ਪਾਉਂਦੇ ਕਬੂਤਰਾਂ ਤੇ, ਆਪਾਂ ਚੱਕ ਲੈਣੇ ਆ। ਜਦੋਂ ਕਬੂਤਰ ਪੱਲੇ ਖੰਭ ਖੁੰਭ ਐਨ ਵਧੀਆ ਆ ਗਏ ਸਾਰੇ, ਫਿਰ ਕਬੂਤਰੀ ਨੇ ਦੂਜੇ ਆਂਡੇ ਧਰਤੇ, ਆਪਾਂ ਜ਼ੋਰ ਨਹੀਂ ਪਾਉਣਾ ਕਬੂਤਰੀ ਤੇ। ਇਹ ਆਪਣਾ ਬੱਚਾ ਉਹ ਮੌਜੀ ਦਾ ਪੁੱਤ ਹੈ। ਮੌਜੀ ਨਾਲ ਵੱਡੇ ਬੱਲੇ ਵਾਲਾ ਲੱਗਿਆ ਸੀ, ਉਹਦਾ ਪੱਠਾ ਹੈ। ਇੱਕ ਮਿੰਟ ਮਿੱਤਰੋ, ਮੈਂ ਆਈਡੀਅਲ ਪਿੱਲ ਗੋਲੀ ਲੈ ਕੇ ਆਇਆ, ਆਹ ਕਬੂਤਰੀ ਨੂੰ ਦੇਣੀ ਆਪਾਂ। ਗੋਲੀ ਆਪਾਂ ਦੇ ਦਿੱਤੀ ਇਹਨੂੰ ਮਿੱਤਰੋ। ਹੁਣ ਆਪਾਂ ਇਹਨੂੰ ਆਪਦੇ ਖੁੱਡੇ 'ਚ ਛੱਡ ਦੇਣਾ। ਆਪਾਂ ਮਿੱਤਰੋ ਉੱਧਰ ਚੱਲ ਕੇ ਦੂਜੇ ਕਬੂਤਰਾਂ ਨੂੰ ਫੀਡ ਪਾ ਕੇ ਆਈਏ।
ਲਾਈਟ ਚਲਾ ਦਈਏ ਆਪਾਂ। ਚਲੋ ਵੀ। ਨਾ ਜਿੰਮੀ, ਕਿਉਂ ਬਦਾਮ ਖਾਣੇ ਲਏ ਜੇ? ਓ ਫੱਕ ਜਿੰਮੀ, ਤੇਰਾ ਬੇੜਾ ਤਰ ਜੇ ਤੇਰਾ ਇਹੋ ਜਿਹੀ ਦਾ। ਹਟ, ਹਟ। ਮਿੱਤਰੋ, ਇਹ ਆਪਣਾ ਕਬੂਤਰਾਂ ਨੂੰ ਪਾਉਣ ਵਾਲਾ ਪਾਊਡਰ, ਜਿਹੜਾ ਆਪਾਂ ਛੋਟੇ ਬੱਚਿਆਂ ਨੂੰ ਪਾਉਣੇ ਆ, ਤੇ ਜਿੰਮੀ ਨੇ ਬਣਾਤੀ ਸੀ ਇਹਦੀ। ਹਟ ਤੈਨੂੰ ਭੁੱਖੜ ਨੂੰ। ਇਹਨੇ ਬਣਾਤੀ ਸੀ ਇਹਦੀ ਰੇਲ। ਇਹ ਬਹੁਤ ਫੁੱਦੂ ਗੱਲ ਆ ਜਿੰਮੀ, ਇਹ ਤੇਰੀ ਸਹੀ ਗੱਲ ਨਹੀਂ ਹੈਗੀ। ਚਲੋ, ਬੱਚੇ ਫੀਡ ਖਾ ਲੈਣ, ਦਰਵਾਜ਼ਾ ਬੰਦ ਕਰ ਦਈਏ, ਪਾਣੀ ਧਰਨਾ ਬੱਚਿਆਂ ਨੂੰ। ਆਹ ਤੂੜੀ ਮਿੱਤਰੋ ਇਹਨਾਂ ਦੇ ਥੱਲੇ ਵਿਛਾਈ ਸੀ, ਮੈਂ ਚੱਕਤੀ ਸਾਰੀ। ਖਾ ਲਓ, ਖਾ ਲਓ, ਖਾ ਲਓ, ਖਾ ਲਓ। ਪਾਣੀ ਲੈ ਕੇ ਆਇਆ ਮੈਂ ਤੁਹਾਡੇ ਲਈ। ਓਕੇ ਮਿੱਤਰੋ, ਅੱਜ ਦੇ ਲਈ ਇੰਨਾ ਹੀ ਸੀ ਤੇ ਕੱਲ੍ਹ ਨੂੰ ਬਣਾਵਾਂਗੇ ਨਵਾਂ ਵਲੌਗ। ਗੁੱਡ ਨਾਈਟ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਹੋਪ ਸਾਰੇ ਵਧੀਆ ਰਹੋ। ਮਿਲਦੇ ਹਾਂ ਜੀ ਨਵੇਂ ਵਲੌਗ 'ਚ।